ਜਿਹੜੇ ਸ਼ਹੀਦ ਹੁੰਦੇ ਆ, ਕੌਮ ਦਾ ਸਰਮਾਇਆ ਹੁੰਦੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਆ ਤੇ ਸਰਕਾਰ ਉਹਨਾਂ ਨੂੰ ਦਬਾਉਂਦੀ ਆ, ਤੇ ਕਿਸੇ ਰੂਪ ਦੇ ਵਿੱਚ ਵੀ ਜਦੋਂ ਦਬਾਉਂਦੀ ਤੇ ਡਾਂਗਾਂ ਗੋਲੀਆਂ ਦੇ ਨਾਲ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ। ਸਾਨੂੰ ਲੱਗਦਾ ਵੀ ਜਿਹੜੀ ਪੰਜਾਬ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਇੱਥੇ ਖਲੋਣਾ ਚਾਹੀਦਾ ਸੀ। ਪੰਜਾਬ ਸਰਕਾਰ ਵੀ ਨਾ ਕਿਸਾਨ ਦੇ ਹੱਕ 'ਚ ਤੇ ਨਾ ਵਪਾਰੀ ਦੇ ਹੱਕ 'ਚ।
ਇਹ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪਊਗਾ ਜੀ। ਜਿੰਨਾ ਵੱਡੀ ਸਰਕਾਰ ਦੇ ਹਮਲੇ ਆ ਨਾ, ਮੈਂ ਕਹਿੰਦਾ ਫੇਰ ਇੱਕ ਵਾਰੀ ਦਿੱਲੀ ਅੰਦੋਲਨ ਜਿਹੜਾ ਵਾ ਦੁਬਾਰਾ ਆਰੰਭ ਜਿਹੜਾ ਵਾ ਹੋਊਗਾ, ਇਹ ਤੁਸੀਂ ਵੇਖਦੇ ਰਹੋ। ਪੰਜਾਬ ਸਰਕਾਰ ਵੀ ਬਿਲਕੁਲ ਕੇਂਦਰ ਦੇ ਨਾਲ ਘਿਓ ਖਿਚੜੀ ਹੋ ਕੇ ਬੈਠੀ ਆ ਜੀ। ਕੇਂਦਰ ਨੇ ਜੁੱਤੀ ਦੇ ਨਾਲ ਉਹਨੂੰ ਜੋ ਕੇਂਦਰ ਕਹਿੰਦੀ ਹੈ ਉਹੀ ਉਹ ਕਰਦਾ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਵੀ ਪਾਣੀ ਪੁਲਾਂ ਦੇ ਥੱਲਿਓਂ ਲੰਘਣਾ ਵਾ, ਤੂੰ ਆਪਣਾ ਸੋਚ ਲਈ, ਵਿਚਾਰ ਲਈ, ਜੋ ਕੁਝ ਤੂੰ ਕਰ ਰਿਹਾ ਵਾ ਇਹਦਾ ਤੈਨੂੰ ਲੇਖਾ ਦੇਣਾ ਪੈਣਾ। ਪਿੰਡਾਂ ਦੇ ਲੋਕਾਂ ਨੇ ਤੈਨੂੰ ਬਣਾਇਆ ਵਾ ਤੇ ਪਿੰਡਾਂ ਦੇ ਲੋਕ ਹੀ ਤੇਰਾ ਮੂੰਹ ਭੰਨਣਗੇ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਕਾਲ ਦਿੱਤੀ ਗਈ ਹੈ, ਜਿੱਥੇ ਕਿ ਇੱਕ ਸ਼ਹੀਦ ਸ਼ੁਭਕਰਨ ਦਾ ਦੂਸਰਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਵੀ ਕਹਿ ਸਕਦੇ ਹਾਂ ਜਾਂ ਸ਼ਹੀਦੀ ਦਿਹਾੜਾ ਵੀ ਕਹਿ ਸਕਦੇ ਹਾਂ, ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਔਰ ਕਿਸਾਨ ਅਤੇ ਕਿਸਾਨ ਬੀਬੀਆਂ ਵੀ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਚੌਟਾਲਾ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਦੂਸਰਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ? ਮੈਨੂੰ ਲੱਗਦਾ ਇਹ ਸੰਘਰਸ਼ ਲਗਾਤਾਰ ਹੀ ਚੱਲਦਾ, ਲਗਾਤਾਰ ਹੀ, ਪਤਾ ਨਹੀਂ ਇਹ ਚੱਲਣਾ ਕਦੋਂ ਤੱਕ ਚੱਲੇਗਾ।
ਹਾਂਜੀ, ਬਿਲਕੁਲ ਜੀ। ਵੇਖੋ, ਜਿਹੜੇ ਸ਼ਹੀਦ ਹੁੰਦੇ ਆ, ਕੌਮ ਦਾ ਸਰਮਾਇਆ ਹੁੰਦੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਆ ਤੇ ਸਰਕਾਰ ਉਹਨਾਂ ਨੂੰ ਦਬਾਉਂਦੀ ਆ, ਤੇ ਕਿਸੇ ਰੂਪ ਦੇ ਵਿੱਚ ਵੀ ਜਦੋਂ ਦਬਾਉਂਦੀ ਤੇ ਡਾਂਗਾਂ ਗੋਲੀਆਂ ਦੇ ਨਾਲ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ। ਤੇ ਉਹ ਦਬਾਅ ਸ਼ੰਭੂ ਖਨੌਰੀ ਬਾਰਡਰ ਤੇ ਵੀ ਜਦੋਂ ਸਰਕਾਰ ਨੇ ਪਾਇਆ, ਕੇਂਦਰ ਸਰਕਾਰ, ਪੰਜਾਬ ਸਰਕਾਰ, ਹਰਿਆਣਾ ਦੀ ਸਰਕਾਰ ਨੇ ਆ, ਇਹਦਾ ਜ਼ਿੰਮੇਵਾਰ ਕੇਂਦਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਜਿਹੜੀ ਆ ਭਗਵੰਤ ਮਾਨ ਸਰਕਾਰ, ਕਿਉਂਕਿ ਲਗਾਤਾਰ ਜਦੋਂ ਆਰਥਿਕ ਸੰਕਟ ਲੋਕਾਂ ਦੇ ਉੱਤੇ ਆ ਰਿਹਾ, ਜਦੋਂ ਆਪਣੀਆਂ ਨੀਤੀਆਂ ਦੇ ਲਈ ਸਰਕਾਰ, ਜਿਸ ਤਰ੍ਹਾਂ ਬਿਜਲੀ ਬੋਰਡ ਵਰਗਾ ਅਦਾਰਾ, ਖੇਤੀ ਵਰਗਾ ਅਦਾਰਾ, ਡੇਅਰੀ ਵਿਭਾਗ ਹੈ ਜਿਹੜਾ, ਉਹ ਅਦਾਰੇ ਜਦੋਂ ਸਰਕਾਰ ਲਗਾਤਾਰ ਉਹਨਾਂ ਨੂੰ ਖਤਮ ਕਰ ਰਹੀ ਆ, ਬੰਦ ਕਰ ਰਹੀ ਆ, ਤੇ ਲੋਕ ਆਪਣੀ ਆਵਾਜ਼ ਬੁਲੰਦ ਕਰਨ ਲਈ ਉੱਠ ਰਹੇ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਸਾਰਾ ਕੀਤਾ ਜਾ ਰਿਹਾ। ਉਹ ਮੋਰਚੇ ਦੇ ਵਿੱਚ ਵੀ ਜਦੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਅਸੀਂ
ਇੱਕ ਮੋਰਚਾ ਹੋ ਗਿਆ, ਦੋ ਮੋਰਚੇ ਹੋ ਗਏ, ਮੇਰੇ ਖਿਆਲ ਨਾਲ ਲਗਾਤਾਰ ਹੀ ਮੋਰਚੇ ਚੱਲਦੇ।
ਸਾਨੂੰ ਲੱਗਦਾ ਵੀ ਜਿਸ ਤਰ੍ਹਾਂ ਦੀਆਂ ਸਰਕਾਰ ਦੀਆਂ ਪਾਲਿਸੀਆਂ ਤੇ ਨੀਤੀਆਂ, ਉਹਦੇ ਵਿੱਚ ਜਿਹੜਾ ਹੁਣ ਮੋਰਚਾ ਲੱਗਣ ਜਾਊਗਾ, ਇਹ ਦਿੱਲੀ ਵਾਲੇ ਦੇ ਸ਼ੰਭੂ ਖਨੌਰੇ ਮੋਰਚੇ ਨਾਲੋਂ ਵੱਡਾ ਮੋਰਚਾ ਆਊਗਾ, ਕਿਉਂਕਿ ਜਿਸ ਤਰ੍ਹਾਂ ਦੀ ਟ੍ਰੇਡ ਡੀਲ ਜਿਹੜੀ ਟਰੰਪ ਦੇ ਨਾਲ ਕੀਤੀ ਆ, ਡੇਅਰੀ ਵਿਭਾਗ ਦੇ ਵਿੱਚ ਆ ਰਹੇ ਆ, ਖੇਤੀ ਦੇ ਵਿੱਚ ਆ ਰਹੇ ਆ, ਸਿੱਧੇ ਤੌਰ ਤੇ ਅਠਾਰਾਂ ਪਰਸੈਂਟ ਟੈਰਿਫ ਲਾ ਕੇ ਆ ਰਿਹਾ, ਉਹਦੇ ਨਾਲ ਕਿਸਾਨੀ ਜਿਹੜੀ ਆ ਬਹੁਤ ਬੁਰੀ ਤਰ੍ਹਾਂ ਬਰਬਾਦ ਹੋਊ, ਉਹਨਾਂ ਦਾ ਕਿੱਤਾ ਬੁਰੀ ਤਰ੍ਹਾਂ ਬਰਬਾਦ ਹੋਊ, ਵੱਡਾ ਅਸਰ ਕਿਸਾਨੀ ਦੇ ਉੱਤੇ ਪਊਗਾ। ਨਿਰਾ ਕਿਸਾਨੀ ਦੇ ਉੱਤੇ ਨਹੀਂ, ਛੋਟੇ ਦੁਕਾਨਦਾਰ ਦੇ ਉੱਤੇ, ਛੋਟੇ ਵਪਾਰੀ ਦੇ ਉੱਤੇ, ਸ਼ਹਿਰੀ ਲੋਕਾਂ ਦੇ ਉੱਤੇ ਬਹੁਤ ਵੱਡਾ ਅਸਰ ਜਿਹੜਾ ਪੈਣ ਵਾਲਾ।
ਇਹਦੇ ਵਿੱਚ ਪੰਜਾਬ ਸਰਕਾਰ ਕੀ ਰੋਲ ਪਲੇ ਕਰ ਸਕਦੀ ਹੈ?
ਤੇ ਲੋਕ ਉੱਠਣਗੇ।
ਤੁਸੀਂ
ਅਸਲ ਸਾਨੂੰ ਲੱਗਦਾ ਵੀ ਜਿਹੜੀ ਪੰਜਾਬ ਸਰਕਾਰ ਆ ਇਹਦੇ ਤੇ ਚੁੱਪ ਆ ਇਸ ਵੇਲੇ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਅੰਦਰੂਨੀ ਹਾਲਤ ਆ ਇਸ ਵੇਲੇ, ਗੈਂਗਸਟਰਵਾਦ ਆ, ਭ੍ਰਿਸ਼ਟਾਚਾਰ ਆ, ਬਹੁਤ ਬੁਰੀ ਹਾਲਤ ਪੰਜਾਬ ਦੇ ਵਿੱਚ ਆਪਾਂ ਵੇਖਣ ਨੂੰ ਮਿਲਦਾ। ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਗੋਲੀ ਦੇ ਨਾਲ ਲਗਭਗ ਪੰਜ ਬੰਦੇ ਮੈਂ ਸਮਝਦਾ ਵੀ ਰੋਜ਼ ਉਹਨਾਂ ਦੀ ਗੋਲੀ ਦੇ ਨਾਲ ਮਾਰੇ ਜਾ ਰਹੇ ਆ। ਇਹ ਹਾਲਾਤ ਪੰਜਾਬ ਸਰਕਾਰ ਦੇ ਆ ਤੇ ਡੀਜੀਪੀ ਪੰਜਾਬ ਦੇ ਕਹਿ ਰਹੇ ਵੀ ਬਹੁਤ ਸਭ ਕੁਝ ਅੱਛਾ ਅੱਛਾ ਇੱਥੇ ਚੱਲ ਰਿਹਾ, ਉਹਦੇ ਬਾਵਜੂਦ ਵੀ ਰੈਲੀਆਂ ਵੱਡੇ ਮੁਜ਼ਾਹਰੇ ਕਰ ਰਿਹਾ। ਸਾਨੂੰ ਲੱਗਦਾ ਵੀ ਜਿਹੜੀ ਪੰਜਾਬ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਇੱਥੇ ਖਲੋਣਾ ਚਾਹੀਦਾ ਸੀ। ਪੰਜਾਬ ਸਰਕਾਰ ਵੀ ਨਾ ਕਿਸਾਨ ਦੇ ਹੱਕ 'ਚ ਤੇ ਨਾ ਵਪਾਰੀ ਦੇ ਹੱਕ 'ਚ ਇੱਥੇ ਖਲੋ ਰਹੀ ਆ, ਕਿਉਂਕਿ ਇਹਨਾਂ ਨੇ ਹਰ ਵਰਗ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਬਹੁਤ ਬੁਰੀ ਤਰ੍ਹਾਂ ਤਬਾਹ ਕੀਤਾ ਵਰਗ ਨੂੰ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਜਿੰਨਾ ਚਿਰ ਇਹਨਾਂ ਨੀਤੀਆਂ ਨੂੰ ਕੋਈ ਕਿਸਾਨ ਪੱਖੀ, ਛੋਟਾ ਦੁਕਾਨਦਾਰ, ਛੋਟਾ ਵਪਾਰੀ ਪੱਖੀ ਲੈ ਕੇ ਨਹੀਂ ਆਉਂਦੇ, ਓਨਾ ਚਿਰ ਇਹ ਲੋਕ ਇਕੱਠੇ ਹੋਣਗੇ। ਇਹ ਬਿਲਕੁਲ ਸਾਨੂੰ ਇਹ ਅੱਜ ਦਾ ਜਿਹੜਾ ਮੋਰਚਾ ਵਾ, ਜਿਹੜਾ ਅੱਜ ਦੀ ਇਹ ਸਾਡਾ ਇਕੱਠ ਆ, ਇਹ ਦੱਸਦਾ ਵੀ ਸਾਨੂੰ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ 'ਚ ਵੱਡੀ ਲਾਮਬੰਦੀ ਕਰਾਂਗੇ ਤਾਂ ਹੀ ਸਰਕਾਰ ਦੀਆਂ ਨੀਤੀਆਂ ਨੂੰ ਭਾਜ
ਲੱਗਦਾ ਕਿ ਅ, ਕਿਸਾਨ ਅੱਜ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋਏ। ਇਹ ਸੰਘਰਸ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਅੱਜ ਸੰਘਰਸ਼ ਹੀ ਆਪਾਂ ਲਗਾਤਾਰ ਕਰਦੇ ਪਏ ਸੜਕਾਂ ਤੇ, ਕਿਉਂ ਨਹੀਂ ਸੁਣਦੀ ਪਈ?
ਦੇਖੋ, ਇਹ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪਊਗਾ ਜੀ। ਜਿੰਨਾ ਵੱਡੀ ਸਰਕਾਰ ਦੇ ਹਮਲੇ ਆ ਨਾ, ਮੈਂ ਕਹਿੰਦਾ ਫੇਰ ਇੱਕ ਵਾਰੀ ਦਿੱਲੀ ਅੰਦੋਲਨ ਜਿਹੜਾ ਵਾ ਦੁਬਾਰਾ ਆਰੰਭ ਜਿਹੜਾ ਵਾ ਹੋਊਗਾ। ਇਹ ਤੁਸੀਂ ਵੇਖਦੇ ਰਹੋ, ਥੋੜੇ ਮਹੀਨਿਆਂ ਦੇ ਵਿੱਚ ਵਿੱਚ ਹੀ ਇਹ ਫਿਰ ਇੱਕ ਵਾਰੀ ਵੱਡਾ ਲਹਿਰ ਉਦਾਂ ਦੀ ਜਿਹੜੀ ਆ ਬਣਾਵਾਂਗੇ, ਫਿਰ ਇੱਕ ਵਾਰੀ ਦਿੱਲੀ ਘੇਰਾਂਗੇ, ਫਿਰ ਇੱਕ ਵਾਰੀ ਚੰਡੀਗੜ੍ਹ ਚੰਡੀਗੜ੍ਹ ਘੇਰਾਂਗੇ ਤੇ ਇਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਵਾ ਇਹਨੂੰ ਪੁੱਠੇ ਮੂੰਹ ਪਿੱਛੇ ਮੋੜਾਂਗੇ। ਓਨਾ ਚਿਰ ਨਾ ਸਾਡਾ ਗੁਜ਼ਾਰਾ ਵਾ ਤੇ ਨਾ ਅਸੀਂ ਜਿਹੜਾ ਵਾ ਇਹਨਾਂ ਨੂੰ ਗਾਂਹ ਆਉਣ ਦਿਆਂਗੇ।
ਇਸ ਅ, ਅ, ਜਿਹੜੇ ਨੀਤੀਆਂ ਦੀ ਗੱਲ ਕਰਦੇ ਹੋ, ਕੇਂਦਰ ਨਾਲ ਤੇ ਤੁਹਾਡਾ ਸਿੱਧਾ ਰੋਸ ਆ, ਲੇਕਿਨ ਪੰਜਾਬ ਸਰਕਾਰ ਕਿਉਂ ਰੋਸ?
ਤੇ ਪੰਜਾਬ ਸਰਕਾਰ ਵੀ ਬਿਲਕੁਲ ਕੇਂਦਰ ਦੇ ਨਾਲ ਘਿਓ ਖਿਚੜੀ ਹੋ ਕੇ ਬੈਠੀ ਆ ਜੀ। ਕੇਂਦਰ ਨੇ ਜੁੱਤੀ ਦੇ ਨਾਲ ਉਹਨੂੰ ਜੋ ਕੇਂਦਰ ਕਹਿੰਦੀ ਹੈ ਉਹੀ ਉਹ ਕਰਦਾ ਆ। ਜੋ ਕੁਝ ਉਹਨੇ ਕੱਲ ਪਰਸੋਂ ਬਠਿੰਡੇ ਦੇ ਵਿੱਚ ਕੀਤਾ ਵਾ, ਕੀ ਐਡਾ ਪਿੰਡ ਦੇ ਵਿੱਚ ਉਹਨੂੰ ਖਤਰਾ ਪੈਦਾ ਹੋ ਗਿਆ ਸੀਗਾ ਵੀ ਉਹਨੇ ਪਿੰਡ 'ਚ ਆਣ ਕੇ, ਘਰਾਂ 'ਚ ਆਣ ਕੇ ਜਿਹੜਾ ਵਾ ਉਹ ਲਾਠੀ ਚਾਰਜ ਕਰਨਾ ਪਿਆ, ਅੱਥਰੂ ਗੈਸ ਚਲਾਉਣੇ ਪਏ। ਬਿਜਲੀ ਸੋਧ ਬਿੱਲ ਤੇ ਇੱਕ ਬੰਨੇ ਭਗਵੰਤ ਮਾਨ ਕਹਿੰਦਾ ਮੇਰਾ ਵਿਰੋਧ ਵਾ ਇੱਧਰ, ਤੇ ਉਹਦਾ ਕੇਂਦਰੀ ਮੰਤਰੀ ਜਿਹੜਾ ਵਾ ਉਹ ਦੂਜੇ ਬੰਨੇ ਡਿਆ ਵਾ ਜਵਾਬ ਕਰਨ ਵੀ ਜਿਹੜੇ ਮੀਟਰ ਵਾ ਉਹ ਲਾਓ, ਹਜ਼ਾਰ ਰੁਪਈਆ ਜਿਹੜਾ ਅਕਾਊਂਟ 'ਚ ਹੋਣਾ ਚਾਹੀਦਾ ਘੱਟ ਤੋਂ ਘੱਟ, ਨਾ ਹੋਇਆ ਤੇ ਤਿੰਨ ਘੰਟੇ ਰੋਜ਼ ਬੱਤੀ ਕੱਟਾਂਗੇ। ਸੋ ਇਹ ਕਰਕੇ ਇਹਦਾ ਦੋਗਲਾ ਚਿਹਰਾ ਜਿਹੜਾ ਵਾ ਉਹ ਲੋਕਾਂ ਦੇ ਅੱਗੇ ਆ ਚੁੱਕਾ। ਬਿਲਕੁਲ ਕੇਂਦਰ ਦੇ ਨਾਲ ਘਿਓ ਖਿਚੜੀ ਹੋ ਕੇ ਜਿਹੜਾ ਵਾ ਇਹ ਕੰਮ ਕਰ ਰਿਹਾ ਤੇ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਆ ਗਈ ਆ ਸਤਾਈ, ਲਾਗੇ ਆ ਗਈ ਆ। ਤੇ ਇਹਨੂੰ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਵੀ ਪਾਣੀ ਪੁਲਾਂ ਦੇ ਥੱਲਿਓਂ ਲੰਘਣਾ ਵਾ, ਤੂੰ ਆਪਣਾ ਸੋਚ ਲਈ, ਵਿਚਾਰ ਲਈ, ਜੋ ਕੁਝ ਤੂੰ ਕਰ ਰਿਹਾ ਵਾ ਇਹਦਾ ਤੈਨੂੰ ਲੇਖਾ ਦੇਣਾ ਪੈਣਾ। ਇਹਨਾਂ ਪਿੰਡਾਂ ਦੇ ਲੋਕਾਂ ਨੇ ਤੈਨੂੰ ਬਣਾਇਆ ਵਾ ਤੇ ਪਿੰਡਾਂ ਦੇ ਲੋਕ ਹੀ ਤੇਰਾ ਮੂੰਹ ਭੰਨਣਗੇ, ਇਹ ਤੇਰੇ ਨਾਲ ਅਸੀਂ ਵਾਅਦਾ ਕਰਦੇ ਹਾਂ।
ਬਿਲਕੁਲ, ਤੁਸੀਂ ਕਿੱਦਾਂ ਦੇਖਦੇ ਹੋ ਅੱਜ ਜਿਵੇਂ ਕਿਹਾ ਇਹਨਾਂ ਨੇ ਕਿ ਇੱਕ ਰੋਸ ਆ, ਪੰਜਾਬ ਦਾ ਸਰਕਾਰ ਵੱਲੋਂ ਵੀ ਰੋਸ ਆ, ਕੇਂਦਰ ਵੱਲੋਂ ਵੀ ਰੋਸ ਆ, ਅੱਜ ਆਮ ਕਿਸਾਨ ਕੀ ਸੋਚਦਾ?
ਵੇਖੋ, ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ, ਜੋ ਸਾਡੀ ਸੈਂਟਰ ਦੀ ਸਰਕਾਰ ਆ, ਉਹ ਅਮਰੀਕਾ ਦੇ ਦਬਾਅ ਦੇ ਥੱਲੇ ਸਾਰਾ ਕੁਝ ਕਰ ਰਹੀ ਹੈ। ਜੋ ਟਰੰਪ ਕਹਿ ਰਿਹਾ, ਸਾਡੇ ਉੱਥੇ ਪੋਸਟਰ ਲੱਗਾ ਵਾ ਤੇ ਇੱਕ ਨਹੀਂ ਬਹੁਤ ਸਾਰੇ ਆ, ਤੇ ਸੈ- ਸੈਂਟਰ ਸਰਕਾਰ ਟਰੰਪ ਦੇ ਦਬਾਅ ਥੱਲੇ ਆਪਣੇ ਭਾਰਤ ਦੇ ਲੋਕਾਂ ਉੱਤੇ ਬਹੁਤ ਵੱਡਾ ਦਬਾਅ ਪਾ ਰਹੀ ਹੈ। ਐਡੀਆਂ ਮਾੜੀਆਂ ਨੀਤੀਆਂ ਵਾ। ਸਾਡਾ ਮੂੰਹ ਤੇ ਚੜਿਆ ਕਿਸਾਨ, ਕਿਸਾਨ ਨਹੀਂ ਮਰਨਾ, ਸਾਰਾ ਭਾਰਤ ਮਰਨਾ ਵਾ। ਕਿਸਾਨੀ ਦਾ ਕਿੱਤਾ, ਸਾਡਾ ਦੇਸ਼ ਜਿਹੜਾ ਕਿਸਾਨੀ ਪ੍ਰਧਾਨ ਹੈ। ਜਦੋਂ ਕਿਸਾਨੀ ਤੋਂ ਅੱਸੀ ਪਰਸੈਂਟ ਜੋ ਸਾਡਾ ਪੈਸਾ ਆਉਣਾ ਕਿਸਾਨੀ ਤੋਂ ਆਉਣਾ, ਪੰਦਰਾਂ ਪਰਸੈਂਟ ਨੌਕਰੀ ਪੇਸ਼ੇ ਤੋਂ ਆਉਣਾ, ਪੰਜ ਪਰਸੈਂਟ ਹੋਰ ਵਸੀਲਿਆਂ ਤੋਂ ਜਿਵੇਂ ਬਾਹਰੋਂ ਤਰੋਂ। ਜਦੋਂ ਅੱਸੀ ਪਰਸੈਂਟ ਸਾਡਾ ਕਿੱਤਾ ਬੰਦ ਹੋ ਗਿਆ ਤੇ ਸਾਡਾ ਦੇਸ਼ ਕਿੱਦਾਂ ਚੱਲੂਗਾ? ਹਾਂਜੀ, ਤੇ ਮੇਰਾ ਕਿਸਾਨਾਂ ਮਜ਼ਦੂਰਾਂ ਉੱਤੇ ਨਹੀਂ, ਹਰ ਵਰਗ ਨੂੰ ਜਿਹੜਾ ਮਜ਼ਦੂਰਾਂ ਦੀ ਨਰੇਗਾ ਸਕੀਮ ਸੀ, ਉਹਦੇ ਉੱਤੇ ਜਿਹੜਾ ਚਾਲੀ ਪਰਸੈਂਟ ਫੰਡ ਪਹਿਲੋਂ ਹੀ ਉੱਥੇ ਕੱਟ ਕੇ ਰੱਖ ਲਿਆ।
ਪੰਜਾਬ ਸਰਕਾਰ ਵੱਲੋਂ ਕਿਉਂ ਰੋਸ ਆ ਫਿਰ?
ਪੰਜਾਬ ਸਰਕਾਰ ਜੋ ਸੈਂਟਰ ਦੀ ਸਰਕਾਰ ਅ, ਕਾਨੂੰਨ ਕਾਇਦੇ ਲੈ ਕੇ ਆ ਰਹੀ ਆ, ਜੋ ਨੀਤੀਆਂ ਪਾਲਿਸੀਆਂ ਲੈ- ਲੈ ਕੇ ਆ ਰਹੀਆਂ, ਕੋਈ ਵੀ ਭਾਰਤ ਦੀ ਸਟੇਟ ਦੀ ਸਰਕਾਰ ਉਹਦੇ ਬਰਖਲਾਫ ਨਹੀਂ ਖੜੀ ਹੋ ਰਹੀ। ਇਸ ਕਰਕੇ ਪੰਜਾਬ ਦੇ ਹੋਰ ਤੇ ਹੋਰ ਪੱਤਰਕਾਰਾਂ ਉੱਤੇ ਕਿੱਡਾ ਵੱਡਾ ਜ਼ੋਰ ਦਿੱਤਾ ਗਿਆ। ਐਸਐਸਪੀ ਸਾਹਿਬ ਪੱਤਰਕਾਰ ਨੂੰ ਸਰੇਆਮ ਦਿਖਾਈ ਦੇ ਰਿਹਾ ਵੀ ਪੱਤਰਕਾਰ ਨੂੰ ਉੱਥੇ ਕਹਿੰਦਾ ਨਹੀਂ ਜਾਣ ਦੇਣਾ। ਪੱਤਰਕਾਰ ਚੈਨਲ ਬੰਦ ਕੀਤੇ ਜਾ ਰਹੇ ਨੇ। ਸਤਾਈ ਫਰਵਰੀ ਨੂੰ ਬਹੁਤ ਵੱਡਾ ਇਕੱਠ ਪੱਤਰਕਾਰਾਂ ਦਾ amritsar ਹੋ ਰਿਹਾ, ਜਿਹਦੇ ਵਿੱਚ ਜਿਹੜਾ ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਵਾਂਗੇ ਕਿ ਜਿਹੜੀ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਆ, ਲੋਕ ਦੁਖੀਆਂ ਦੀ ਆਵਾਜ਼ ਕਿੱਦਾਂ ਜਾਣੀ ਆ, ਕਿਉਂਕਿ ਚੈਨਲ ਤੇ ਸਾਰੇ ਅੰਬਾਨੀਆਂ ਅਡਾਨੀਆਂ ਦੇ ਨੇ, ਉਹਨਾਂ ਤੇ ਕੋਈ ਗੱਲ ਦੱਸਣੀ ਨਹੀਂ। ਜਿਨ੍ਹਾਂ ਦੇ ਇਹਨਾਂ ਦੇ ਵੋਟਾਂ ਦੇ ਉੱਤੇ ਕੁਇੰਟਲਾਂ ਦੇ ਹਿਸਾਬ ਨਾਲ ਨਹੀਂ, ਟੰਨਾਂ ਦੇ ਹਿਸਾਬ ਨਾਲ ਨਸ਼ੇ ਫੜੇ ਜਾਂਦੇ ਨੇ, ਉਸ ਟਾਈਮ ਤੇ ਕੋਈ ਦੱਸਦਾ? ਜੇ ਕੋਈ ਪੱਤਰਕਾਰ ਦਾ ਇਹ ਗੱਲ ਕਰਦਾ, ਉਹਦੇ ਤੇ ਦਬਾਅ ਪਾਉਣ ਨੂੰ ਉਹਦੇ ਵਿੱਚ ਅਸੀਂ ਵੱਡਾ ਜਿਹੜਾ ਵਾ ਯੋਗਦਾਨ ਪਾਵਾਂਗੇ ਤੇ ਸੰਗਤਾਂ, ਲੋਕ ਸਾਰੇ ਜਿਹੜੇ ਭਾਰਤ ਦੇ ਇਹਦੇ ਨਾਲ ਸਹਿਮਤ ਹੋ ਰਹੇ ਨੇ ਤੇ ਇਹਨਾਂ ਦੀਆਂ ਜਿਹੜੀਆਂ ਮਨੋਭਾਵਨਾਵਾਂ ਉਹਨਾਂ ਨੂੰ ਕਦੀ ਪੂਰਨ ਨਹੀਂ ਹੋਣ ਦਿੱਤਾ ਜਾਊਗਾ। ਲੋਕ ਵੱਡਾ ਇਕੱਠ ਕਰ ਰਹੇ ਨੇ।
ਬਿਲਕੁਲ, ਅਹ ਕਹਿੰਦੇ ਲੋਕ ਵੱਡਾ ਇਕੱਠ ਆਉਣ ਵਾਲੇ ਦਿਨਾਂ 'ਚ ਵੀ ਕਰਨਗੇ। ਇਹ ਸੰਘਰਸ਼ ਇਵੇਂ ਹੀ ਚੱਲਦੇ ਰਹਿਣਗੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਔਰ ਰੋਸ ਜਿਹੜਾ ਰੋਸ ਜਿੱਥੇ ਅਹ, ਕੇਂਦਰ ਸਰਕਾਰ ਦੇ ਪ੍ਰਤੀ ਹੈ, ਉੱਥੇ ਹੀ ਰੋਸ ਜਿਹੜਾ ਉਹ ਪੰਜਾਬ ਸਰਕਾਰ ਦੇ ਪ੍ਰਤੀ ਵੀ ਖੁੱਲ੍ਹ ਕੇ ਸਾਹਮਣੇ ਆਇਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।